ਰਾਜਾ ਸ਼ਰਮ ਮਿਤ ਨਹੀਂ ਜਾਣੀ ਤੇਰੀ। ਰਾਜਾ ਸ਼ਰਮ ਮਿਤ ਨਹੀਂ ਜਾਣੀ ਤੇਰੀ। ਤੇਰੇ ਸੰਤਨ ਕੀ ਹਉ ਚੇਰੀ। ਹਸਤੋ ਜਾਏ ਸੋ ਰੋਵਤ ਆਵੈ, ਰੋਵਤ ਜਾਏ ਸੋ ਹੱਸੈ। ਬਸਤੋ ਹੋਏ ਹੋਏ ਸੋ ਊਜਰ, ਊਜਰ ਹੋਏ ਸੋ ਬਸੈ। ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮੇਰ ਕਰਾਵੈ। ਧਰਤੀ ਤੇ ਆਕਾਸ਼ ਚੜਾਵੈ, ਚੜੇ ਆਕਾਸ਼ ਗਿਰਾਵੈ। ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭੇਖਾਰੀ। ਖਲ ਮੂਰਖ ਤੇ ਪੰਡਤ ਕਰੇਬੋ, ਪੰਡਤ ਤੇ ਮੁਗਤਾਰੀ। ਨਾਰੀ ਤੇ ਜੋ ਪੁਰਖ ਕਰਾਵੈ, ਪੁਰਖਣ ਤੇ ਜੋ ਨਾਰੀ। ਕਹੋ ਕਬੀਰ ਸਾਧੂ ਕੋ ਪ੍ਰੀਤਮ, ਤਿਸ ਮੂਰਤ ਬਲਿਹਾਰੀ। ਰਾਜਾ ਸ਼ਰਮ ਮਿਤ ਨਹੀਂ ਜਾਣੀ ਤੇਰੀ। ਤੇਰੇ ਸੰਤਨ ਕੀ ਹਉ ਚੇਰੀ। ਰਾਜਾ ਸ਼ਰਮ ਮਿਤ ਨਹੀਂ ਜਾਣੀ ਤੇਰੀ।
ਵਾਹਿਗੁਰੂ। ਸ਼ਲੋਕ ਮਹੱਲਾ ਪੰਜਵਾਂ। ਮੁਹੱਬਤ ਜਿਸ ਖੁਦਾਏ ਦੀ, ਰਤਾ ਰੰਗ ਚਲੂਲ। ਨਾਨਕ ਵਿਰਲੇ ਪਾਈਐ, ਤਿਸ ਜਨ ਕੀਮ ਨ ਮੂਲ। ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ, ਉਹਨਾਂ ਦੀ ਇਹ ਬਖਸ਼ੀ ਹੋਈ ਅੰਮ੍ਰਿਤਮਈ ਬਾਣੀ Ramkali ki var। ਆਓ ਅੱਜ ਇਸ ਦੀ ਜੋ ਅਖੀਰਲੀ ਪੌੜੀ ਹੈ, ਬਾਈਵੀਂ ਪੌੜੀ, ਅਤੇ ਉਸ ਦੇ ਨਾਲ ਜੋ ਦੋ ਸ਼ਲੋਕ ਹਨ ਉਹਨਾਂ ਦੀ ਵਿਚਾਰ ਕਰੀਏ। ਸ਼ਲੋਕ ਮਹੱਲਾ ਪੰਜਵਾਂ। ਮੁਹੱਬਤ ਜਿਸ ਖੁਦਾਏ ਦੀ, ਰਤਾ ਰੰਗ ਚਲੂਲ। ਖੁਦਾਏ ਜਿਸ ਨੂੰ ਆਪਣਾ ਪਿਆਰ ਬਖਸ਼ਦਾ ਹੈ, ਮੁਹੱਬਤ ਬਖਸ਼ਦਾ ਹੈ, ਉਹ ਰਤਾ ਰੰਗ ਚਲੂਲ, ਉਹ ਫਿਰ ਪਿਆਰ ਦੇ ਗੂੜ੍ਹੇ ਰੰਗ ਦੇ ਵਿੱਚ ਰੰਗਿਆ ਜਾਂਦਾ ਹੈ। ਜਿਸ ਨੂੰ ਉਹ ਵਾਹਿਗੁਰੂ ਆਪ ਆਪਣਾ ਪਿਆਰ ਬਖਸ਼ਦਾ ਹੈ, ਉਹ ਰਤਾ ਜਾਂਦਾ ਹੈ। ਉਹ ਫਿਰ ਪਿਆਰ ਦੇ ਗੂੜ੍ਹੇ ਰੰਗ ਦੇ ਵਿੱਚ ਰਤਾ ਜਾਂਦਾ ਹੈ, ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ। ਰਤੇ ਇਸ਼ਕ ਖੁਦਾਏ, ਜਿਹੜੇ ਮਨੁੱਖ ਉਸ ਵਾਹਿਗੁਰੂ ਦੇ ਇਸ਼ਕ ਦੇ ਵਿੱਚ, ਪਿਆਰ ਦੇ ਵਿੱਚ ਰੰਗੇ ਜਾਂਦੇ ਹਨ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਅਤੇ ਉਸ ਦੇ ਦੀਦਾਰ ਦੇ ਵਿੱਚ ਰੰਗੇ ਜਾਂਦੇ ਹਨ, ਉਹੀ ਅਸਲੀ ਮਨੁੱਖ ਹਨ।
ਪਰ ਜਿਨ੍ਹਾਂ ਨੂੰ ਉਸ ਵਾਹਿਗੁਰੂ ਦਾ ਨਾਮ ਭੁੱਲ ਜਾਂਦਾ ਹੈ, ਵਿਸਰਿਆ ਜਿਨ ਨਾਉ ਤੇ ਭੋਏ ਭਾਰ ਥੀਏ, ਉਹ ਤਾਂ ਫਿਰ ਇਸ ਧਰਤੀ ਤੇ ਭਾਰ ਹੀ ਹਨ ਜਿਨ੍ਹਾਂ ਨੂੰ ਉਸ ਵਾਹਿਗੁਰੂ ਦਾ ਨਾਮ ਭੁੱਲਿਆ ਹੋਇਆ ਹੈ। ਤਾਂ ਅਸਲੀ ਮਨੁੱਖ ਹਨ ਜਿਹਨੇ ਜਿਹੜੇ ਉਸ ਵਾਹਿਗੁਰੂ ਦੇ ਇਸ਼ਕ ਦੇ ਵਿੱਚ ਰੱਤੇ ਹੋਏ ਹਨ। ਰੱਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਉ ਤੇ ਭੋਏ ਭਾਰ ਥੀਏ। ਤੋ ਸਤਿਗੁਰੂ ਜੀ ਇੱਥੇ ਵੀ ਸਾਨੂੰ ਉਪਦੇਸ਼ ਕਰਦੇ ਹਨ, ਮੁਹੱਬਤ ਜਿਸ ਖੁਦਾਏ ਦੀ ਰਤਾ ਰੰਗ ਚਲੂਲ। ਉਹ ਵਾਹਿਗੁਰੂ ਜਿਸ ਨੂੰ ਆਪਣਾ ਪਿਆਰ ਬਖਸ਼ਦਾ ਹੈ, ਉਹ ਫਿਰ ਉਸ ਵਾਹਿਗੁਰੂ ਦੇ ਪਿਆਰ ਦੇ ਰੰਗ, ਗੂੜ੍ਹੇ ਰੰਗ ਦੇ ਵਿੱਚ ਰਤਿਆ ਜਾਂਦਾ ਹੈ। ਨਾਨਕ ਵਿਰਲੇ ਪਾਈਐ ਤਿਸ ਜਨ ਕੀਮ ਨ ਮੂਲ। ਇਹੋ ਜਿਹੇ ਜੇ ਉਸ ਵਾਹਿਗੁਰੂ ਦੇ ਪਿਆਰ ਦੇ ਵਿੱਚ ਰੰਗੇ ਜਾਂਦੇ ਹਨ, ਉਹਨਾਂ ਜਨਾਂ ਦੀ, ਉਸ ਜਨ ਦੀ ਕੀਮਤ ਨਹੀਂ ਪਾਈ ਜਾ ਸਕਦੀ, ਉਸ ਦੀ ਵਡਿਆਈ ਹੀ ਨਹੀਂ ਦੱਸੀ ਜਾ ਸਕਦੀ ਜਿਹੜੇ ਉਸ ਵਾਹਿਗੁਰੂ ਦੇ ਰੰਗ ਵਿੱਚ ਰਤੇ ਜਾਂਦੇ ਹਨ। ਪਰ ਸਤਿਗੁਰੂ ਜੀ ਕਹਿੰਦੇ ਹਨ, ਨਾਨਕ ਵਿਰਲੇ ਪਾਈਐ, ਹੇ ਨਾਨਕ, ਪਰ ਇਹੋ ਜਿਹੇ ਵਿਰਲੇ ਹੀ ਪਾਏ ਜਾਂਦੇ ਹਨ ਜਿਹੜੇ ਉਸ ਤੇ ਵਾਹਿਗੁਰੂ ਦੇ ਪਿਆਰ ਦੇ ਵਿੱਚ ਰੰਗੇ ਹੋਏ ਹਨ। ਮਹੱਲਾ ਪੰਜਵਾਂ। ਅੰਦਰ ਵਿਧਾ ਸੱਚ ਨਾਏ, ਬਾਹਰ ਵੀ ਸੱਚ ਡਿਠੋਮ। ਮੇਰਾ ਅੰਦਰ ਇਹ ਹਿਰਦਾ ਉਸ ਵਾਹਿਗੁਰੂ ਦੇ ਸੱਚੇ ਨਾਮ ਦੇ ਵਿੱਚ ਵਿਧਾ ਗਿਆ ਹੈ, ਵਿੱਝ ਗਿਆ ਹੈ, ਪਤੀਜ ਗਿਆ ਹੈ। ਅੰਦਰ ਅੰਦਰ ਹਿਰਦਾ ਵਿਧਾ ਵਿੱਚ ਜਾਣਾ ਸੱਚ ਨਾਏ, ਸੱਚੇ ਨਾਮ ਦੇ ਨਾਲ। ਮੇਰਾ ਉਸ ਵਾਹਿਗੁਰੂ ਦੇ ਸੱਚ ਨਾਮ ਦੇ ਨਾਲ ਹਿਰਦਾ ਵਿੱਝ ਗਿਆ ਹੈ। ਬਾਹਰ ਵੀ ਸੱਚ ਡਿਠੋਮ, ਇਸ ਸੱਚ ਨਾਏ ਦੀ ਬਖਸ਼ਿਸ਼ ਦੇ ਨਾਲ, ਕਿਉਂਕਿ ਮੇਰੇ ਹਿਰਦੇ ਦੇ ਵਿੱਚ ਉਸ ਵਾਹਿਗੁਰੂ ਦਾ ਸੱਚਾ ਨਾਮ ਜੋ ਹੈ ਉਹ ਵਸ ਗਿਆ ਹੈ। ਇਸ ਦੀ ਬਖਸ਼ਿਸ਼ ਦੇ ਨਾਲ ਬਾਹਰ ਵੀ ਸੱਚ ਡਿਠੋਮ, ਮੈਨੂੰ ਹੁਣ ਬਾਹਰ ਵੀ ਉਹ ਵਾਹਿਗੁਰੂ ਦਾ ਹੀ ਸਰੂਪ ਸਾਰੇ ਪਾਸੇ ਦਿਸਦਾ ਹੈ। ਸੱਚ ਉਹ ਜੋ ਸਦਾ ਰਹਿਣ ਵਾਲਾ ਹੈ, ਅਵਿਨਾਸ਼ੀ ਹੈ ਪੁਰਖ ਜੋ ਹੈ, ਉਹ ਸੱਚ। ਬਾਹਰ ਵੀ ਸੱਚ ਡਿਠੋਮ। ਮੈਨੂੰ ਬਾਹਰ ਵੀ ਹਰ ਪਾਸੇ ਉਸ ਵਾਹਿਗੁਰੂ ਦੀ ਹੀ ਜੋਤ ਦਿਸ ਰਹੀ ਹੈ, ਜਦੋਂ ਹਿਰਦੇ ਦੇ ਵਿੱਚ ਉਸ ਵਾਹਿਗੁਰੂ ਦਾ ਨਾਮ ਵਸ ਗਿਆ। ਨਾਨਕ ਰਵਿਆ ਹੱਬ ਥਾਏ, ਵਣ ਤ੍ਰਿਨ ਤ੍ਰੈ ਭਵਨ ਰੋਮ। ਅਤੇ ਮੈਨੂੰ ਹੁਣ ਉਹ ਵਾਹਿਗੁਰੂ ਜੋ ਹੈ, ਹੇ ਨਾਨਕ, ਉਹ ਵਾਹਿਗੁਰੂ ਹਰ ਪਾਸੇ ਹੀ ਵਸਿਆ ਹੋਇਆ ਦਿਖਾਈ ਦੇ ਰਿਹਾ ਹੈ। ਉਹ ਹਰ ਪਾਸੇ ਵਣ ਦੇ ਵਿੱਚ, ਤ੍ਰਿਣ ਦੇ ਵਿੱਚ, ਵਣ ਜੰਗਲ, ਤ੍ਰਿਣ ਘਾਹ ਦੇ ਨਿੱਕੇ ਤੀਲੇ, ਤ੍ਰੈ ਭਵਨ ਤਿੰਨਾਂ ਭਵਨਾਂ ਦੇ ਵਿੱਚ, ਰੋਮ ਅਤੇ ਹਰ ਇੱਕ ਰੋਮ ਰੋਮ ਦੇ ਵਿੱਚ ਮੈਨੂੰ ਉਹ ਵਾਹਿਗੁਰੂ ਹੀ ਵਸਿਆ ਦਿਸਦਾ ਹੈ। ਇਹ ਕਦੋਂ ਵਸਿਆ ਦਿਸਿਆ? ਜਦੋਂ ਇਹ ਹਿਰਦਾ ਉਸ ਵਾਹਿਗੁਰੂ ਦੇ ਨਾਮ ਦੇ ਨਾਲ ਵਿੱਝ ਗਿਆ। ਪੌੜੀ। ਆਪੇ ਕੀਤੋ ਰਚਣ ਆਪੇ ਹੀ ਰਤਿਆ। ਉਸ ਵਾਹਿਗੁਰੂ ਨੇ ਆਪ ਹੀ ਸਾਰਾ ਇਹ ਰਚਨਾ ਰਚੀ ਹੈ, ਇਹ ਸ੍ਰਿਸ਼ਟੀ ਬਣਾਈ ਹੈ। ਆਪੇ ਕੀਤੋ ਰਚਣ ਆਪੇ ਹੀ ਰਤਿਆ, ਅਤੇ ਇਸ ਸ੍ਰਿਸ਼ਟੀ ਨੂੰ ਉਪਾ ਕੇ ਇਸ ਸ੍ਰਿਸ਼ਟੀ ਦੇ ਵਿੱਚ ਆਪ ਹੀ ਰਤਿਆ ਹੋਇਆ ਹੈ, ਆਪ ਹੀ ਸ੍ਰਿਸ਼ਟੀ ਦੇ ਵਿੱਚ ਵਸਿਆ ਹੋਇਆ ਹੈ। ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਇਹ ਜਗ ਸੱਚੇ ਕੀ ਹੈ ਕੋਠੜੀ। ਇਹ ਸੱਚੇ ਦੀ ਸੋਹਣੀ ਰਹਿਣ ਵਾਲੀ ਕੋਠੜੀ ਹੈ। ਇਹ ਉਹ ਸਾਰੀ ਸ੍ਰਿਸ਼ਟੀ ਜੋ ਹੈ ਉਹ ਸੱਚੇ ਦੀ ਕੋਠੜੀ ਹੈ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਅਤੇ ਸੋਹਣੀ ਕੋਠੜੀ ਦੇ ਵਿੱਚ ਉਸ ਵਾਹਿਗੁਰੂ ਦਾ ਵਾਸ ਹੈ, ਉਹ ਵਾਹਿਗੁਰੂ ਸਮਾਇਆ ਹੋਇਆ ਹੈ। ਤਾਂ ਸਤਿਗੁਰੂ ਜੀ ਸਾਨੂੰ ਇੱਥੇ ਇਹੀ ਉਪਦੇਸ਼ ਕਰਦੇ ਹਨ, ਆਪੇ ਕੀਤੋ ਰਚਣ ਆਪੇ ਹੀ ਰਤਿਆ। ਉਹ ਵਾਹਿਗੁਰੂ ਨੇ ਆਪ ਹੀ ਇਹ ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ ਅਤੇ ਇਹ ਰਚਨਾ ਕਰਕੇ ਫਿਰ ਇਸ ਵਿੱਚ ਆਪ ਹੀ ਰਤਾ ਹੋਇਆ, ਆਪ ਹੀ ਵਸ ਰਿਹਾ ਹੈ। ਆਪੇ ਹੋਇਓ ਇੱਕ ਆਪੇ ਬਹੁ ਭੱਤਿਆ।
ਉਹ ਵਾਹਿਗੁਰੂ ਆਪ ਹੀ ਇੱਕ ਹੋ ਜਾਂਦਾ ਹੈ ਅਤੇ ਆਪ ਹੀ ਬਹੁ ਰੰਗਾਂ ਦਾ ਰੂਪ ਹੋ ਜਾਂਦਾ ਹੈ। ਜਦੋਂ ਸਰਗੁਣ ਸਰੂਪ ਦੇ ਵਿੱਚ ਹੈ ਤਾਂ ਉਹ ਬਹੁ ਰੰਗਾਂ ਦਾ ਰੂਪ ਹੈ। ਜਦੋਂ ਉਹ ਨਿਰਲੇਪ ਹੋ ਕੇ ਨਿਰਗੁਣ ਸਰੂਪ ਹੈ ਤਾਂ ਵਾਹਿਗੁਰੂ ਇੱਕ ਹੋ ਜਾਂਦਾ ਹੈ। ਜੋ ਤਿਸ ਭਾਵੈ, ਜੇ ਉਸ ਨੂੰ ਭਾਵੇ ਤਾਂ ਸ੍ਰਿਸ਼ਟੀ ਦੀ ਪੈਦਾ ਕਰਦਾ ਹੈ। ਜੇ ਤਿਸ ਭਾਵੈ ਤਾਂ ਸ੍ਰਿਸ਼ਟ ਉਪਾਏ। ਜੋ ਉਸ ਨੂੰ ਭਾਉਂਦਾ ਹੈ ਤਾਂ ਸ੍ਰਿਸ਼ਟੀ ਨੂੰ ਪੈਦਾ ਕਰ ਦਿੰਦਾ ਹੈ, ਪਰ ਜਦੋਂ ਉਸ ਨੂੰ ਭਾਉਂਦਾ ਹੈ ਤਾਂ ਸਾਰੀ ਸ੍ਰਿਸ਼ਟੀ ਨੂੰ ਸਮਾ ਕੇ ਆਪਣੇ ਆਪ ਦੇ ਵਿੱਚ ਸਮਾ ਲੈਂਦਾ ਹੈ ਤੇ ਇੱਕ ਹੀ ਹੋ ਜਾਂਦਾ ਹੈ। ਤੋ ਇੱਥੇ ਸਤਿਗੁਰੂ ਜੀ ਉਪਦੇਸ਼ ਕਰਦੇ ਨੇ, ਆਪੇ ਹੋਇਓ ਇੱਕ ਆਪੇ ਬਹੁ ਭੱਤਿਆ, ਆਪੇ ਸਭਨਾ ਮੰਝ ਆਪੇ ਬਾਹਰਾ। ਸਾਰਿਆਂ ਦੇ ਵਿੱਚ ਹੀ ਉਹ ਸਮਾਇਆ ਹੋਇਆ ਹੈ। ਆਪੇ ਸਭਨਾ ਮੰਝ, ਮੰਝ ਵਿਚਕਾਰ ਵਿੱਚ ਆਪ ਹੀ ਸਾਰਿਆਂ ਦੇ ਵਿੱਚ ਸਮਾਇਆ ਹੋਇਆ ਹੈ। ਆਪੇ ਬਾਹਰਾ, ਅਤੇ ਨਿਰਗੁਣ ਸਰੂਪ ਦੇ ਵਿੱਚ ਉਹਨਾਂ ਤੋਂ ਸਾਰਿਆਂ ਤੋਂ ਨਿਰਲੇਪ ਵੀ ਹੈ। ਆਪੇ ਜਾਣੈ ਦੂਰ ਆਪੇ ਹੀ ਜ਼ਾਹਰਾ। ਉਹ ਵਾਹਿਗੁਰੂ ਨਿਰਲੇਪ ਹੋ ਕੇ ਸਾਰਿਆਂ ਤੋਂ ਦੂਰ ਵੀ ਹੈ ਅਤੇ ਆਪੇ ਹੀ ਸਾਰਿਆਂ ਦੇ ਵਿੱਚ ਹਾਜ਼ਰਾ ਹਜ਼ੂਰ ਹੈ, ਜ਼ਾਹਰਾ ਹੈ। ਆਪੇ ਹੋਵੈ ਗੁਪਤ ਆਪੇ ਪ੍ਰਗਟੀਐ। ਕਿਸੇ ਦੇ ਹਰ ਹਰ ਇੱਕ ਦੇ ਵਿੱਚ ਉਹ ਗੁਪਤ ਹੋ ਕੇ ਬੈਠਾ ਹੋਇਆ ਹੈ, ਪਰ ਉਸ ਵਾਹਿਗੁਰੂ ਦੀ ਕਿਰਪਾ ਹੋਵੇ ਤਾਂ ਉਹ ਕਿਸੇ ਦੇ ਵਿੱਚ ਪ੍ਰਗਟ ਹੋ ਜਾਂਦਾ ਹੈ। ਕੀਮਤ ਕਿਸੈ ਨਾ ਪਾਏ ਤੇਰੀ ਥੱਟੀਐ। ਹੇ ਵਾਹਿਗੁਰੂ, ਤੇਰੀ ਰਚਨਾ ਦੀ ਥੱਟੀਐ, ਤੇਰੀ ਕੁਦਰਤ ਰਚਨਾ, ਇਸ ਰਚਨਾ ਦੀ ਕੋਈ ਵੀ ਕੀਮਤ ਨਹੀਂ ਪਾ ਸਕਦਾ, ਕਿਉਂਕਿ ਸਾਡੀ ਕੋਈ ਕਿਸੇ ਦੀ ਤਾਕਤ ਹੀ ਨਹੀਂ ਹੈ ਕਿ ਉਸ ਦੀ ਰਚਨਾ ਦੀ ਅਸੀਂ ਕੀਮਤ ਪਾ ਸਕੀਏ। ਕਿਉਂਕਿ ਜਪਜੀ ਸਾਹਿਬ ਦੇ ਵਿੱਚ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਕੁਦਰਤ ਕਵਣ ਕਹਾਂ ਵਿਚਾਰ। ਮੇਰੀ ਕੀ ਕੁਦਰਤ ਹੈ, ਮੇਰੀ ਕੀ ਤਾਕਤ ਹੈ, ਮੇਰੇ 'ਚ ਕੀ ਸ਼ਕਤੀ ਹੈ? ਮੇਰੇ 'ਚ ਉਹ ਸ਼ਕਤੀ ਨਹੀਂ ਹੈ, ਤਾਕਤ ਨਹੀਂ ਹੈ। ਕੁਦਰਤ ਕਵਣ ਕਹਾਂ ਵਿਚਾਰ, ਕਿ ਮੈਂ ਤੇਰੀ ਕੁਦਰਤ ਦੀ ਵਿਚਾਰ ਕਰ ਸਕਾਂ, ਮੈਂ ਤੇਰੀ ਕੁਦਰਤ ਦੀ ਕੀਮਤ ਪਾ ਸਕਾਂ। ਵਾਰਿਆ ਨਾ ਜਾਵਾਂ ਏਕ ਵਾਰ, ਮੈਂ ਤਾਂ ਤੇਰੇ ਤੋਂ ਇੱਕ ਵਾਰ ਵੀ ਬਲਿਹਾਰਨੇ ਨਹੀਂ ਜਾ ਸਕਦਾ।
ਤੋ ਸਤਿਗੁਰੂ ਜੀ ਇੱਥੇ ਵੀ ਸਾਨੂੰ ਉਪਦੇਸ਼ ਕਰਦੇ ਹਨ, ਕੀਮਤ ਕਿਸੈ ਨ ਪਾਏ ਤੇਰੀ ਥੱਟੀਐ, ਜੋ ਤੇਰੀ ਰਚਨਾ ਰਚੀ ਹੋਈ ਹੈ ਇਸ ਦੀ ਕੋਈ ਕੀਮਤ ਨਹੀਂ ਪਾ ਸਕਦਾ। ਗਹਿਰ ਗੰਭੀਰ ਅਥਾਹ ਅਪਾਰ ਅਗਣਤ ਤੂੰ, ਹੇ ਵਾਹਿਗੁਰੂ ਤੂੰ ਗਹਿਰ ਗੰਭੀਰ ਹੈ, ਅਥਾਹ ਹੈ, ਅਪਾਰ ਬੇਅੰਤ ਹੈ, ਅਗਣਤ ਤੇਰੇ ਗੁਣ ਅਗਣਤ ਹਨ, ਗਿਣੇ ਨਹੀਂ ਜਾ ਸਕਦੇ। ਨਾਨਕ ਵਰਤੈ ਇੱਕ, ਇੱਕੋ ਇੱਕ ਤੂੰ। ਹੇ ਨਾਨਕ, ਉਹ ਵਾਹਿਗੁਰੂ ਇੱਕ ਜੋ ਹੈ ਉਹੀ ਸਾਰੇ ਪਾਸੇ ਵਰਤ ਰਿਹਾ ਹੈ, ਉਸ ਦੀ ਹੀ ਜੋਤ ਸਾਰਿਆਂ 'ਚ ਸਮਾਈ ਹੋਈ ਹੈ। ਤਿੰਨ ਤਿੰਨ ਦੇ ਵਿੱਚ, ਹਰ ਰੋਮ ਰੋਮ ਦੇ ਵਿੱਚ ਉਹ ਵਾਹਿਗੁਰੂ ਹੀ ਸਮਾਇਆ ਹੋਇਆ ਹੈ। ਨਾਨਕ ਵਰਤੈ ਇੱਕ, ਇੱਕੋ ਇੱਕ ਤੂੰ, ਤੂੰ ਇੱਕ ਹੀ ਸਾਰੇ ਪਾਸੇ ਸਮਾਇਆ ਹੋਇਆ ਹੈ। ਸਾਰਿਆਂ ਘਟਾਂ ਦੇ ਵਿੱਚ, ਸਾਰਿਆਂ ਸਰੀਰਾਂ ਦੇ ਵਿੱਚ, ਸਾਰੇ ਪਾਸੇ ਤੇਰੀ ਹੀ ਜੋਤ ਹੈ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਸਾਰਿਆਂ ਹੀ ਘਟਾਂ ਦੇ ਵਿੱਚ ਉਹ ਰਾਮ ਬੋਲਦਾ ਹੈ, ਰਾਮ ਹੀ ਬੋਲ ਰਿਹਾ ਹੈ, ਰਾਮ ਤੋਂ ਬਿਨਾ ਹੋਰ ਕੋਈ ਨਹੀਂ ਹੈ। ਇਸੇ ਕਰਕੇ ਸਤਿਗੁਰੂ ਜੀ ਇੱਥੇ ਵੀ ਸਾਨੂੰ ਇਹੀ ਉਪਦੇਸ਼ ਕਰਦੇ ਹਨ ਕਿ ਨਾਨਕ ਵਰਤੈ ਇੱਕ, ਇੱਕੋ ਇੱਕ ਤੂੰ। ਹੇ ਨਾਨਕ, ਇੱਕ ਵਾਹਿਗੁਰੂ ਹੀ ਸਾਰੇ ਪਾਸੇ ਵਰਤ ਰਿਹਾ ਹੈ, ਉਸ ਦੀ ਹੀ ਜੋਤ ਸਾਰੇ ਪਾਸੇ ਸਮਾਈ ਹੋਈ ਹੈ, ਉਹ ਹੀ ਸਾਰੀ ਸ੍ਰਿਸ਼ਟੀ ਉਸ ਦੀ ਜੋਤ ਹੀ ਚਲਾ ਰਹੀ ਹੈ। ਤੋ ਸਤਿਗੁਰੂ ਜੀ ਨੇ ਕਿਰਪਾ ਕੀਤੀ, ਇਹ Ramkali ki var ਜਿਸ ਦੀਆਂ ਕਿ ਬਾਈ ਪੌੜੀਆਂ ਹਨ, ਸਤਿਗੁਰੂ ਦੀ ਬਖਸ਼ਿਸ਼ ਦੇ ਨਾਲ ਅੱਜ ਪੂਰੀ ਹੋਈ ਹੈ। ਇਹ ਸਤਿਗੁਰੂ ਆਪ ਹੀ ਬਖਸ਼ਿਸ਼ ਕਰਦੇ ਹਨ, ਆਪਣੇ ਹੱਥ ਸਿਰ ਉੱਤੇ ਰੱਖ ਕੇ ਆਪ ਹੀ ਕਿਰਪਾ ਕਰਦੇ ਹਨ, ਤਾਂ ਉਹਨਾਂ ਦੀ ਬਾਣੀ ਨੂੰ ਅਸੀਂ ਕੁਛ ਵਿਚਾਰ ਸਕਦੇ ਹਾਂ, ਨਹੀਂ ਤਾਂ ਸਾਡੀ ਕੀ ਪਾਇਆ ਹੈ ਅਸੀਂ ਉਸ ਉਹਨਾਂ ਦੇ ਅਗੰਮ ਅਗਾਧ ਬਾਣੀ ਨੂੰ ਵਿਚਾਰ ਸਕੀਏ। ਤਾਂ ਸਤਿਗੁਰੂ ਅੱਗੇ ਇਹੀ ਸਦਾ ਅਰਦਾਸ ਹੈ ਕਿ ਆਪਣੀ ਬਖਸ਼ਿਸ਼ ਕਰਨ, ਆਪ ਹੀ ਜੋ ਉਹਨਾਂ ਦੀ ਭਾਵਨਾਵਾਂ ਹਨ ਉਹਨਾਂ ਦੇ ਮੁਤਾਬਕ ਸਤਿਗੁਰੂ ਜੀ ਆਪ ਕਿਰਪਾ ਕਰਕੇ ਗੁਰਬਾਣੀ ਦੀ ਵਿਚਾਰ ਕਰਾ ਲਿਆਉਣ। ਸਤਿਗੁਰੂ ਅੱਗੇ ਇਹੀ ਅਰਦਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।